ਇੱਕ ਮੈਨੂੰ ਐ ਦੱਸੋ, ਵਿਆਹੀ ਵੀ ਹੈ? ਇਹ ਕੁਆਰੀ ਹੈ ਕੁੜੀ? ਤੇਰੇ ਪੁੱਤ ਵਿਆਹ 'ਚ ਗੱਡੀ ਮੇਰੇ ਕਨੀ ਤੇ।
ਆ ਬੱਲੇ।
ਠੀਕ ਹੈ,
ਠੀਕ ਹੈ।
ਠੀਕ ਕਾਰ ਮੈਂ ਦਊਂਗਾ।
ਆ। ਤੇਰੇ ਵਿਆਹ ਲਈ, ਤੇਰੇ ਵਿਆਹ ਲਈ 5 ਲੱਖ ਰੁਪਈਆ ਮੇਰੇ ਵੱਲੋਂ।
ਗੱਡੀ ਮੇਰੇ ਕਨੀ ਤੇ।
ਤੇ 5 ਲੱਖ ਰੁਪਈਆ ਜਿਹੜਾ ਮੇਰੇ ਵੱਲੋਂ ਆ, ਉਹ 2-4 ਦਿਨਾਂ 'ਚ ਹੀ ਅਕਾਊਂਟ ਨੰਬਰ ਅਕਾਊਂਟ ਨੰਬਰ
ਘਰ ਕੰਪਲੀਟ ਕਰ। ਲੋੜ ਹੋਊਗੀ, ਮੈਂ ਬਿਲਡਰ ਹੈ, ਕੋਈ ਤੈਨੂੰ ਟਾਈਲਾਂ, ਕੋਈ ਹੋਰ ਚੀਜ਼ ਚਾਹੀਦੀ ਭੈਣੇ, ਤੇਰੇ ਕੋਲ ਨੰਬਰ ਹੈ, ਫੋਨ ਕਰਦੀਂ, ਤੈਨੂੰ ਚੰਡੀਗੜ੍ਹ ਤੇ ਆਊਗਾ ਸਾਰਾ ਕੁਝ। ਤੇਰੀਆਂ ਸੀਟਾਂ ਸੂਟਾਂ ਬਾਥਰੂਮ ਵਾਲੀਆਂ ਭੇਜੀ ਜਾਈਂ, ਲਿਖ ਕੇ ਬਿੱਲ ਉੱਥੇ ਜਾਈ ਜਾਊਗਾ।
ਮੇਰੀ ਗੱਲ ਸੁਣੋ, ਠੀਕ ਹੈ? 5 ਲੱਖ ਸਾਰੇ ਕਬੱਡੀ ਪਲੇਅਰਾਂ ਨੇ ਭੇਜਿਆ, ਧੰਨਵਾਦ ਹਨਾ, ਸਾਰੇ ਪਲੇਅਰਾਂ ਦਾ ਬੜਾ ਮਾਣ ਆ। 5 ਲੱਖ ਅਸੀਂ ਹਨਾ, mankirt aulakh team ਵੱਲੋਂ 5 ਲੱਖ ਪਹੁੰਚ ਗਿਆ, ਠੀਕ ਆ। ਰੂਪਾ ਸਮਾਣਾ, ਸਿਮਰਨ ਹੁੰਦਲ, mankirt aulakh, ਸਾਰੀ ਸਾਡੇ ਖਾਲਸਾ ਜੀ ਹੋਣੀ, ਸਾਰੀ ਟੀਮ ਹੋ ਗਿਆ 10 ਲੱਖ। ਆਪਾਂ ਸਮਾਨ ਸਮੂਨ ਆਪਣੇ ਚੁਕਾ ਦਿਓ ਉੱਥੋਂ, ਠੀਕ ਆ। ਘਰੇ ਹੋਰ ਕਿੰਨਾ ਲੱਗ ਜੂਗਾ? 5 ਲੱਖ ਚ ਘਰ ਉਹ ਰੈਡੀ ਹੋ ਜੂਗਾ, ਠੀਕ ਆ। ਜੋ ਵੀ ਸੇਵਾ ਹੋਈ। ਉਸ ਤੋਂ ਬਾਅਦ ਭਰਾ ਵੱਲੋਂ ਭੈਣ ਦਾ ਵਿਆਹ ਕਦੋਂ ਕਰਨਾ? ਜਦੋਂ ਵੀ ਕਰਨਾ, ਗੱਡੀ ਝੋਟੇ ਵੱਲੋਂ ਤੇ ਵਿਆਹ ਬਾਅਦ ਮੇਰੇ ਕੋਲੋਂ ਵਿਆਹ ਦਾ ਆਪਦੇ ਭਰਾ ਵੱਲੋਂ ਸ਼ਗਨ, ਠੀਕ ਆ, 5 ਲੱਖ ਰੁਪਈਆ। ਉਹ ਮੈਨੂੰ ਆ 2-3 ਦਿਨ ਜਿੱਦਣ ਵੀ ਅਕਾਊਂਟ ਨੰਬਰ ਭੇਜ ਦਿਓ ਖਾਲਸਾ ਜੀ, 5 ਲੱਖ ਰੁਪਈਆ ਇੱਧਰ ਅਕਾਊਂਟ ਚ ਪਾ ਦਿਓ, ਠੀਕ ਆ। ਵਿਆਹ ਭੈਣ ਭਾਵੇਂ 2 ਸਾਲਾਂ ਨੂੰ ਕਰਾ ਲੇ, 3 ਸਾਲ।
ਵੀਰੇ, ਇੱਕ ਕੋਈ ਗੱਲ ਨਹੀਂ, ਵਾਹਿਗੁਰੂ ਤੁਹਾਨੂੰ ਤੰਦਰੁਸਤੀ ਦੇਵੇ।